ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦੀ ਵੀਡੀਓ 'ਚ ਲੈ ਕੇ ਆਏ ਆਪਾਂ ਇਹ ਦਾਲ, ਇਹ ਮੂੰਗ ਦਾਲ ਆ, ਇਹ ਛੋਲਿਆਂ ਦੀ ਦਾਲ ਆ, ਚਨਾ ਦਾਲ ਜਿਹਨੂੰ ਕਹਿੰਦੇ ਆ। ਤੇ ਇਸ ਦਾਲ ਦੀਆਂ ਆਪਾਂ ਬਣਾਵਾਂਗੇ ਵੜੀਆਂ। ਵੜੀਆਂ ਆਪਾਂ ਅੱਗੇ ਵੀ ਬਣਾ ਕੇ ਵੀਡੀਓ ਪਾਈ ਆ, ਉਹ ਆਪਣੀਆਂ ਉੜਕ ਦਾਲ ਦੀਆਂ, ਮਾਂਹ ਦੀ ਦਾਲ ਦੀਆਂ ਵੜੀਆਂ ਬਣਾਈਆਂ ਸੀ, ਮਸਾਲਾ ਵੜੀ, ਅੰਮ੍ਰਿਤਸਰੀ ਵੜੀਆਂ। ਤੇ ਹੁਣ ਆਪਾਂ ਬਣਾਉਣੀਆਂ ਰਾਜਸਥਾਨੀ ਵੜੀਆਂ। ਇਹ ਆਪਾਂ ਰਾਜਸਥਾਨੀ ਵੜੀ ਬਣਾ ਰਹੇ ਹਾਂ, ਨਿੱਕੀ ਵੜੀ ਬਣਾਵਾਂਗੇ ਨਾਲੇ। ਇਹ ਆਪਾਂ ਦਾਲ ਨੂੰ ਧੋ ਕੇ ਸਾਫ਼ ਕਰਕੇ ਭਿਉਂ ਦਿੰਨੇ ਆ ਤੇ ਫੇਰ ਆਪਾਂ ਮਿਲਾਂਗੇ ਤੁਹਾਨੂੰ। ਦਾਲ ਨੂੰ ਆਪਾਂ ਹੁਣ ਪਾ ਲੈਨੇ ਆ ਇੱਕ ਇਸ ਤਰ੍ਹਾਂ ਖੁੱਲੇ ਭਾਂਡੇ ਵਿੱਚ। ਇਹ ਵੀ ਆਪਾਂ ਵਿੱਚ ਹੀ ਪਾ ਲਾਂਗੇ ਤੇ ਮਿਲਾ ਕੇ ਆਪਾਂ ਇਹਨੂੰ ਧੋ ਲਾਂਗੇ। ਧੋ ਕੇ ਆਪਾਂ ਤਿੰਨ ਚਾਰ ਪਾਣੀ ਧੋ ਕੇ ਤੇ ਆਪਾਂ ਇਹਨਾਂ ਨੂੰ ਭਿਉਂ ਦਾਂਗੇ। ਹਾਂ ਵੇਖੋ ਜੀ, ਆਪਾਂ ਦਾਲ ਜਿਹੜੀ ਆ ਇਹ ਚੰਗੀ ਤਰ੍ਹਾਂ ਚਾਰ ਪੰਜ ਪਾਣੀ ਧੋ ਕੇ ਤੇ ਇਹਨੂੰ ਆਪਾਂ ਭਿਉਂਤਾ ਵਾ। ਇਹਨੂੰ ਹੁਣ ਆਪਾਂ ਦਵਾਂਗੇ ਉੱਪਰੋਂ ਢੱਕ। ਇਹਨੂੰ ਆਪਾਂ 7-8 ਘੰਟੇ ਭਿੱਜਣ ਦਵਾਂਗੇ ਤੇ ਫੇਰ ਆਪਾਂ ਇਹਦੀ ਅਗਲਾ ਪ੍ਰੋਸੈਸ ਕਰਾਂਗੇ। ਆ ਲਓ ਜੀ, ਜਿਹੜੀ ਆਪਾਂ ਦਾਲ ਭਿਓਈ ਸੀ, ਆਪਾਂ ਧੋ ਕੇ ਫੇਰ ਇੱਕ ਵਾਰੀ ਸਾਫ਼ ਕਰ ਲਈ ਆ। ਇਹਨੂੰ ਹੁਣ ਆਪਾਂ ਗ੍ਰਾਈਂਡ ਕਰਾਂਗੇ ਕੁੰਡੇ ਵਿੱਚ। ਇਹਦੇ ਵਿੱਚ ਆਪਾਂ ਜਿਹੜੇ ਮਸਾਲੇ ਪਾਉਣੇ ਆ ਉਹ ਇਸ ਤਰ੍ਹਾਂ ਵਾ, ਵੇਖੋ। ਇਹ ਆਪਾਂ ਸੁੱਕਾ ਧਨੀਆ ਪਾਵਾਂਗੇ, ਇਹ ਨਾਰਦਾਨਾ, ਇਹਨਾਂ ਨੂੰ ਆਪਾਂ ਪੀਸ ਲਾਂਗੇ, ਗ੍ਰਾਈਂਡ ਕਰ ਲਾਂਗੇ ਕੌਲੇ 'ਚ। ਤੇ ਇਹ ਆਪਾਂ ਜਿਹੜੇ ਰੋਜ਼ ਮਸਾਲੇ ਵਰਤਦੇ ਆ, ਲੂਣ ਆ, ਇਹ ਲਾਲ ਮਿਰਚ ਆ, ਇਹ ਜੀਰਾ, ਕਾਲੀ ਮਿਰਚ, ਇਹ ਦਾਲਚੀਨੀ, ਇੰਨੀ ਕੁ ਸੁੰਢ ਪਾਵਾਂਗੇ ਆਪਾਂ, ਤੇ ਇਹ ਹਲਦੀ ਆ ਕਲਰ ਵਾਸਤੇ। ਤੇ ਵੜੀਆਂ ਆਪਾਂ ਅੱਗੇ ਵੀ ਬਣਾ ਕੇ ਪਾਈਆਂ ਵਾ, ਮਸਾਲਾ ਵੜੀ, ਅੰਮ੍ਰਿਤਸਰੀ ਵੜੀ ਬਣਾ ਕੇ ਪਾਈ ਆ ਤੇ ਤੁਸੀਂ ਬਹੁਤ ਪਿਆਰ ਦਿੱਤਾ। ਅੱਜ ਆਪਾਂ ਬਣਾ ਰਹੇ ਹਾਂ ਰਾਜਸਥਾਨੀ ਮੂੰਗ ਵੜੀ, ਮੂੰਗੀ ਦੀ ਦਾਲ ਤੇ ਛੋਲਿਆਂ ਦੀ ਦਾਲ ਦੀ। ਇਹ ਆਪਾਂ ਅੱਜ ਵੜੀ ਬਣਾਉਣੀ ਤੇ ਆਜੋ ਆਪਾਂ ਪਹਿਲਾਂ ਮਸਾਲੇ ਪੀਹ ਲਾਂਗੇ। ਇਹਨਾਂ ਵੜੀਆਂ ਦੇ ਵਿੱਚ ਆਪਾਂ ਜ਼ਿਆਦਾ ਮਸਾਲੇ ਤੇਜ਼ ਨਹੀਂ ਪਾ ਰਹੇ। ਇਹ ਵੜੀ ਆਪਾਂ ਥੋੜੀ ਜਿਹੀ ਫਿੱਕੀ ਫਿੱਕੀ ਜਿਹੀ ਬਣਾਵਾਂਗੇ, ਲਾਈਟ ਲਾਈਟ ਜਿਹੀ ਬਣਾਵਾਂਗੇ। ਅੱਗੇ ਆਪਾਂ ਮਸਾਲਾ ਵੜੀ ਬਣਾਈ ਆ ਤੇ ਆਪਾਂ ਹੁਣ ਇਹ ਥੋੜੀ ਜਿਹੀ ਲਾਈਟ ਵੜੀ ਬਣਾਉਣੀ ਆ। ਇਹ ਰਾਜਸਥਾਨੀ ਵੜੀ, ਇਹ ਬੱਚੇ ਵੀ ਖਾ ਲੈਂਦੇ ਆ। ਇਹ 2 ਚਮਚੇ ਆਪਾਂ ਧਨੀਆ ਪਾ ਲਾਂਗੇ ਤੇ 1 ਚਮਚਾ ਆਪਾਂ ਭਰ ਕੇ ਪਾਵਾਂਗੇ ਨਾਰਦਾਨੇ ਦਾ। ਇਹ ਆਪਾਂ ਦਾਲਚੀਨੀ ਤੇ ਆ ਇੰਨੀ ਕੁ ਸੁੰਢ ਪਾ ਲਾਂਗੇ। 1 ਚਮਚਾ ਇਹ ਆਪਾਂ ਕਾਲੀ ਮਿਰਚ ਪਾਉਣੀ ਆ। ਬਾਕੀ ਮਸਾਲੇ ਆਪਾਂ ਬਾਅਦ ਵਿੱਚ ਪਾ ਲਾਂਗੇ। ਆ ਜੀਰਾ ਪਾ ਲੈਨੇ ਆਪਾਂ, ਇੰਨਾ ਕੁ ਪਾਵਾਂਗੇ ਤੇ ਇੰਨਾ ਕੁ ਆਪਾਂ ਜੀਰਾ ਮੋਟਾ ਬਾਅਦ ਚ ਪਾਵਾਂਗੇ। ਹਿੰਗ ਵੀ ਆਪਾਂ ਇੰਨੀ ਕੁ ਬੈਵਾਦੀ ਤੋਂ ਪਾਵਾਂਗੇ, ਕਿਉਂਕਿ ਆਪਾਂ ਛੋਲਿਆਂ ਦੀ ਦਾਲ ਪਾਈ ਆ। ਆਪਾਂ ਹੁਣ ਰਗੜ ਲੈਨੇ ਮਸਾਲਿਆਂ ਨੂੰ ਚੰਗੀ ਤਰ੍ਹਾਂ।
ਛੋਲਿਆਂ ਦੀ ਦਾਲ ਥੋੜ੍ਹੀ ਵਾਈ ਹੁੰਦੀ, ਜਿਹੜੀ ਮੂੰਗੀ ਦੀ ਦਾਲ ਇਹ ਬਹੁਤ ਵਧੀਆ ਹੁੰਦੀ, ਗੁਣਕਾਰੀ ਹੁੰਦੀ, ਇਹਦੇ ਵਿੱਚ ਆਇਰਨ ਬਹੁਤ ਜ਼ਿਆਦਾ ਹੁੰਦੀ ਹੈ, ਕੈਲਸ਼ੀਅਮ, ਵਿਟਾਮਿਨ ਬੀ, ਸੀ ਬਹੁਤ ਹੁੰਦਾ। ਮੂੰਗੀ ਖਾਣੀ ਬਹੁਤ ਚੰਗੀ ਆ ਕਿ ਬੱਚਿਆਂ ਨੂੰ ਤੁਸੀਂ ਖਵਾਇਆ ਕਰੋ ਮੂੰਗੀ ਦੀ ਦਾਲ, ਮੂੰਗੀ ਦੀ ਵੜੀ। ਮਸਾਲਾ ਆਪਣਾ ਪੀਸ ਗਿਆ, ਆਪਾਂ ਇਦਾਂ ਦਾ ਪੀਹਣਾ ਦਰੜ ਜਿਹਾ, ਨਾ ਬਹੁਤਾ ਮੋਟਾ ਨਾ ਬਹੁਤਾ ਬਰੀਕ। ਇਹਨੂੰ ਆਪਾਂ ਕੱਢ ਲੈਂਦੇ ਆ, ਇੱਕ ਕੌਲੀ 'ਚ ਕੱਢ ਲਾਂਗੇ। ਇਸੇ ਕੁੰਡੇ ਦੇ ਵਿੱਚ ਹੀ ਆਪਾਂ ਮਸਾਲੇ ਵਾਲੇ ਦੇ ਵਿੱਚ ਹੀ ਦਾਲ ਨੂੰ ਗ੍ਰਾਈਂਡ ਕਰ ਲਾਂਗੇ। ਇਹਨੂੰ 8-7 ਘੰਟੇ ਭਿਓਇਆ ਆਪਾਂ ਤੇ ਹੁਣ ਵਧੀਆ ਗ੍ਰਾਈਂਡ ਹੋ ਜੂਗੀ ਇਹ। ਆਪਾਂ ਗ੍ਰਾਈਂਡਰ ਦੇ ਨਾਲ ਨਹੀਂ, ਆਪਾਂ ਕੁੰਡੇ 'ਚ ਹੀ ਕਰਾਂਗੇ। ਅੱਗੇ ਵੀ ਆਪਾਂ ਵੜੀਆਂ ਬਣਾਈਆਂ ਤੇ ਕੁੰਡੇ 'ਚ ਹੀ ਦਾਲ ਗ੍ਰਾਈਂਡ ਕੀਤੀ ਸੀ ਤੇ ਵਧੀਆ ਬਣੀ ਸੀ। ਦਰਦੜੀ ਜਿਹੀ ਪੀਸ ਗਈ ਸੀ ਤੇ ਵਧੀਆ ਵੜੀ ਬਹੁਤ ਬਣੀ ਸੀ। ਤੁਸੀਂ ਬਹੁਤ ਪਿਆਰ ਦਿੱਤਾ, ਇਸੇ ਤਰ੍ਹਾਂ ਪਿਆਰ ਦਿੰਦੇ ਰਿਹਾ ਕਰੋ ਵੀਡੀਓ ਨੂੰ। ਆਪਾਂ ਨਵੀਆਂ ਨਵੀਆਂ ਰੈਸਪੀਆਂ ਲੈ ਕੇ ਆਉਂਦੇ ਰਹਿੰਦੇ ਤੁਹਾਡੇ ਵਾਸਤੇ, ਜ਼ਰੂਰ ਸਪੋਰਟ ਕਰਿਆ ਕਰੋ। ਦੇਖੋ ਆਪਣਾ ਬੈਟਰ ਇਸ ਤਰ੍ਹਾਂ ਦਾ ਹੋ ਗਿਆ ਵਾ, ਦਰਦਰਾ ਜਿਹਾ ਆਪਾਂ ਕਰਨਾ ਅੱਗੇ ਵਾਂਗੂ, ਬਹੁਤਾ ਬਰੀਕ ਨਹੀਂ ਕਰਨਾ ਤੇ ਇਹਨੂੰ ਆਪਾਂ ਕੱਢ ਲੈਂਦੇ ਆ। ਇਸੇ ਤਰ੍ਹਾਂ ਜਿਹੜਾ ਰਹਿੰਦਾ ਆਪਣਾ ਬੈਟਰ, ਇਹ ਵੀ ਆਪਾਂ ਗ੍ਰਾਈਂਡ ਕਰ ਲੈਂਦੇ ਆ। ਆਹ ਜਿਹੜੀ ਰਹਿ ਗਈ ਦਾਲ, ਇਹਦਾ ਆਪਾਂ ਪੀਸ ਲਾਂਗੇ ਇਹਨੂੰ ਵੀ। ਇਹਨੂੰ ਵੀ ਆਪਾਂ ਗ੍ਰਾਈਂਡ ਕਰ ਲੈਂਦੇ ਆ। ਇਹ ਆਪਣਾ ਦੇਸੀ ਗ੍ਰਾਈਂਡਰ ਆ, ਆਪਾਂ ਦੇਸੀ ਗ੍ਰਾਈਂਡਰ ਤੇ ਹੀ ਕੰਮ ਕਰਦੇ ਆ। ਤੇ ਵੇਖੋ ਦਾਲ ਆਪਣੀ ਗ੍ਰਾਈਂਡ ਹੋ ਗਈ ਤੇ ਬੈਟਰ ਆਪਾਂ ਪੀਸ ਲਿਆ ਵਾ। ਇਹ ਹੁਣ ਆਪਾਂ ਨੂੰ ਚੰਗੀ ਤਰ੍ਹਾਂ ਫੈਂਟ ਲਾਂਗੇ ਇੱਕ ਵਾਰੀ। 10 ਮਿੰਟ ਆਪਾਂ ਫੈਂਟਾਂਗੇ। ਬੈਟਰ ਆਪਣਾ ਜਿਹੜਾ ਫੁੱਲ ਗਿਆ, ਵੇਖੋ ਆਪਾਂ ਇੱਕੇ ਪਾਸੇ 10 ਮਿੰਟ ਇਹਨੂੰ ਘੁਮਾਇਆ ਵਾ। ਇਹਦੇ ਵਿੱਚ ਹੁਣ ਆਪਾਂ ਪਾਉਣੇ ਆ ਮਸਾਲੇ। ਇਹ ਮਸਾਲਾ ਜਿਹੜਾ ਆਪਾਂ ਕੁੱਟਿਆ ਵਾ, ਇਹਦੇ ਵਿੱਚ ਚਾਰ ਪੰਜ ਮਸਾਲੇ ਪਾਏ ਆ, ਉਹ ਪਾ ਲੈਨੇ ਆ। ਥੋੜ੍ਹਾ ਹੀ ਪਾਵਾਂਗੇ ਆਪਾਂ। ਇਹ ਪਾ ਲਾਂਗੇ ਆਪਾਂ ਲੂਣ। ਇਹ ਆਪਾਂ ਪਾ ਲੈਨੇ ਆ ਚਿੱਲੀ ਫਲੇਕਸ, ਲਾਲ ਮਿਰਚ ਜਿਹੜੀ ਆ। ਇਹ ਇੰਨੀ ਕੁ ਆਪਾਂ ਪਾਵਾਂਗੇ ਹਲਦੀ। ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਨੇ ਆ। ਇਹ ਹੁਣ ਆਪਣਾ ਬੈਟਰ ਜਿਹੜਾ ਤਿਆਰ ਆ, ਇਹਨੂੰ ਆਪਾਂ ਹੁਣ ਵੜੀਆਂ ਬਣਾਉਣੇ ਆ। ਇਹ ਆਪਾਂ ਥੋੜ੍ਹੀਆਂ ਥੋੜ੍ਹੀਆਂ, ਹੁਣ ਆਪਾਂ 250 ਗ੍ਰਾਮ ਦਾਲ ਦੀਆਂ ਬਣਾਈਆਂ ਵਾ, ਫੇਰ ਆਪਾਂ ਬਣਾ ਲਾਂਗੇ। ਹੁਣ ਆਪਾਂ ਥੋੜ੍ਹੀਆਂ ਬਣਾਈਆਂ ਜੀ, ਫਿਰ ਆਪਾਂ ਜ਼ਿਆਦੀਆਂ ਜਿਹੜੀਆਂ ਪੈਕ ਕਰਕੇ ਰੱਖਣੀਆਂ ਉਹ ਬਣਾਵਾਂਗੇ। ਅਜੇ ਥੋੜ੍ਹੀਆਂ ਜਿਹੀਆਂ ਬਣਾਈਆਂ ਵਾ, ਕਿਉਂਕਿ ਛੁੱਟੀਆਂ ਵਿੱਚ ਬੱਚੇ ਆ ਰਹੇ ਆ ਤੇ ਆਪਾਂ ਵੜੀਆਂ ਦੀ ਸਬਜ਼ੀ ਬਣਾ ਲਈ ਕਦੀ। ਜਦੋਂ ਕਿਤੇ ਕੋਈ ਨਾ ਸਬਜ਼ੀ ਹੋਵੇ ਤੇ ਘਰੋਂ ਵੜੀ ਕੱਢੋ ਤੇ ਵੜੀ ਆਲੂ ਦੀ ਸਬਜ਼ੀ ਬਹੁਤ ਸਵਾਦ ਬਣਦੀ ਹੈ। ਛੋਲਿਆਂ ਦੀ ਦਾਲ ਚ ਪਾਓ, ਉਹ ਚ ਵੀ ਸਵਾਦ ਬਣਦੀ ਹੈ। ਇੰਨਾ ਕੁ ਆਪਾਂ ਇਹ ਪੂਤਨਾ ਸੁਕਾਇਆ, ਉਹ ਪਾ ਦਾਂਗੇ। ਇਹ ਕੜ੍ਹੀ ਪੱਤੇ ਦਾ ਪਾਊਡਰ ਆ। ਇਹ ਆਪਾਂ ਹੁਣ ਪੇਪਰ ਉੱਤੇ ਵਿਛਾ ਲਿਆ ਜਿੱਥੇ ਆਪਾਂ ਵੜੀਆਂ ਪਾਉਣੀਆਂ ਤੇ ਉਹਦੇ ਉੱਪਰ ਲਾ ਲਿਆ ਤੇਲ। ਤੇਲ ਆਪਾਂ ਲਾ ਲਿਆ ਤੇ ਇਸ ਤਰ੍ਹਾਂ ਆਪਾਂ ਹੁਣ ਛੋਟੇ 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 ਗੋਲੇ ਬਣਾ ਕੇ ਆਪਾਂ ਪਾ ਦਾਂਗੇ ਇਸ ਤਰ੍ਹਾਂ।
ਭਾਵੇਂ ਇਸ ਤਰ੍ਹਾਂ ਲੰਬੀ ਬਣਾ ਲਓ ਤੁਸੀਂ ਸ਼ੇਪ ਤੇ, ਭਾਵੇਂ ਤੁਸੀਂ ਗੋਲ ਬਣਾ ਲਓ, ਇਹ ਛੋਟੀਆਂ ਛੋਟੀਆਂ ਵੜੀਆਂ ਬਣਨੀਆਂ। ਇਹ ਆਪਾਂ ਇਸੇ ਤਰ੍ਹਾਂ ਸਾਰੀਆਂ ਵੜੀਆਂ ਪਾ ਲਾਂਗੇ। ਤੇ ਵੜੀਆਂ ਆਪਾਂ ਸਾਰੀਆਂ ਬਣਾ ਲਈਆਂ ਵਾ। ਵੇਖੋ, ਇੰਨੀਆਂ ਕੁ ਵੜੀਆਂ ਆਪਾਂ ਜੇ ਬਣਾਈਆਂ ਵਾ, ਬਾਅਦ ਵਿੱਚ ਆਪਾਂ ਜ਼ਿਆਦੀਆਂ ਵੀ ਬਣਾਵਾਂਗੇ। ਜਿਹੜੀਆਂ ਆਪਾਂ ਸਟੋਰ ਕਰਕੇ ਰੱਖਣੀਆਂ, ਉਹ ਬਾਅਦ ਵਿੱਚ ਬਣਾਵਾਂਗੇ। ਜੇ ਇੰਨੀਆਂ ਕੁ ਬਣਾਈਆਂ ਵਾ, ਕਿਉਂਕਿ ਛੁੱਟੀਆਂ 'ਚ ਆਪਣੇ ਪ੍ਰਾਹੁਣੇ ਆ ਰਹੇ ਆ ਤੇ ਉਹ ਵੜੀਆਂ ਦੇ ਸ਼ੌਕੀਨ ਆ, ਤੇ ਆਪਾਂ ਵੜੀਆਂ ਬਣਾ ਕੇ ਰੱਖ ਲਈਆਂ। ਇਹਨਾਂ ਨੂੰ ਆਪਾਂ ਸੁੱਕਣੇ ਧੁੱਪੇ ਪਾ ਦਿੰਨੇ ਆ, ਇਹ ਸੁੱਕ ਜਾਣਗੀਆਂ। ਤੇ ਆਹ ਵੇਖੋ, ਵੜੀਆਂ ਤੇ ਆਪਾਂ ਇਸ ਤਰ੍ਹਾਂ ਕੱਪੜਾ ਉੱਪਰ ਪਾਤਾ ਸੀ ਕਿ ਵੜੀਆਂ ਚੰਗੀ ਤਰ੍ਹਾਂ ਸਾਫ਼ ਸਫਾਈ ਨਾਲ ਸੁੱਕਣ, ਉੱਤੇ ਡਸਟ ਨਾ ਪਵੇ, ਘੱਟਾ ਪੈਂਦਾ ਅੱਜ ਕੱਲ੍ਹ ਹਵਾ ਦੇ ਨਾਲ। ਦੂਜਾ ਪਾਸਾ ਪਲਟ ਦਾਂਗੇ ਇਸ ਤਰ੍ਹਾਂ। ਆ ਵੇਖੋ, ਇਸ ਤਰ੍ਹਾਂ ਇਧਰੋਂ ਵੀ ਇਹ ਸੁੱਕ ਜਾਣਗੀਆਂ। ਤੇ ਵੜੀਆਂ ਆਪਾਂ ਸਾਰੀਆਂ ਥੱਲਤੀਆਂ ਵਾ, ਇਹਨਾਂ ਦਾ ਦੂਜਾ ਪਾਸਾ ਵੀ ਸੁੱਕ ਜੂਗਾ ਤੇ ਉੱਤੇ ਦੇ ਦਿੰਨੇ ਆਪਾਂ, ਇਸੇ ਤਰ੍ਹਾਂ ਹੀ ਕੱਪੜਾ ਦੇ ਦਾਂਗੇ। ਆਹ ਵੇਖੋ, ਆਪਣੀਆਂ ਵੜੀਆਂ ਜਿਹੜੀਆਂ ਸੁੱਕ ਗਈਆਂ ਕੁਛ ਕੁਛ, ਇਹਨਾਂ ਨੂੰ ਆਪਾਂ ਹੁਣ ਚੁੱਕ ਕੇ ਇਹਦੇ ਥਾਲੀ 'ਚ ਪਾ ਲਾਂਗੇ। ਅਜੇ ਇਹਨੂੰ ਆਪਾਂ ਦੋ ਤਿੰਨ ਧੁੱਪਾਂ ਲਵਾਵਾਂਗੇ। ਵੈਸੇ ਅਜੇ ਪੂਰੀਆਂ ਨਹੀਂ ਇਹ ਸੁੱਕੀਆਂ, ਇਹਨੂੰ ਦੋ ਤਿੰਨ ਧੁੱਪਾਂ ਆਪਾਂ ਲਵਾਵਾਂਗੇ। ਆ ਲਓ ਜੀ, ਜਿਹੜੀ ਆਪਾਂ ਵੜੀਆਂ ਬਣਾਈਆਂ ਸੀ ਆਪਣੀਆਂ ਸੁੱਕ ਕੇ ਬਿਲਕੁਲ ਤਿਆਰ ਆ, ਕਿੰਨੀਆਂ ਵਧੀਆ ਖੜਕਦੀਆਂ ਪਈਆਂ ਵਾ। ਇਹ ਆਪਾਂ ਥੋੜੀਆਂ ਹੀ ਬਣਾਈਆਂ, ਹੁਣ ਆਪਾਂ ਸਟੋਰ ਕਰਨ ਵਾਸਤੇ ਫਿਰ ਬਣਾਵਾਂਗੇ। ਵੜੀਆਂ ਬਿਲਕੁਲ ਬਣ ਕੇ ਤਿਆਰ ਆ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।